Sahitak Sanjh ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਮਸਕਾਰ। ਅੱਜ ਦਾ ਸੁਣੋ ਕਹਾਣੀ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੇ ਇਸ ਪ੍ਰੋਗਰਾਮ ਵਿੱਚ ਤੁਸੀਂ ਕਹਾਣੀਕਾਰ ਬਿਕਰਮਜੀਤ ਨੂਰ ਕੋਲੋਂ ਉਹਨਾਂ ਦੀ ਮਿੰਨੀ ਕਹਾਣੀ ਪਾਣੀ ਤੋਂ ਵੀ ਪਤਲੇ ਸੁਣੋਗੇ। ਬਿਕਰਮਜੀਤ ਨੂਰ ਦੀਆਂ ਵੱਖ-ਵੱਖ ਵਿਧਾਵਾਂ ਦੀਆਂ ਹੋਰ ਪੁਸਤਕਾਂ ਤੋਂ ਇਲਾਵਾ ਨਿਰੋਲ ਮਿੰਨੀ ਕਹਾਣੀ ਨਾਲ ਸੰਬੰਧਿਤ ਦਸ ਕਹਾਣੀ ਸੰਗ੍ਰਹਿ ਹੁਣ ਤੱਕ ਪ੍ਰਕਾਸ਼ਿਤ ਹੋ ਚੁੱਕੇ ਹਨ। ਅੱਜ ਦੀ ਕਹਾਣੀ ਭੈਣ ਭਰਾਵਾਂ ਦੇ ਉਸ ਖੂਨ ਦੇ ਰਿਸ਼ਤੇ ਦੀ ਗੱਲ ਕਰਦੀਆਂ ਹਨ, ਜਿਹੜਾ ਰਿਸ਼ਤਾ ਵਿਆਹ ਸ਼ਾਦੀ ਤੋਂ ਬਾਅਦ ਕਈ ਕਾਰਨਾਂ ਕਰਕੇ ਪਤਲਾ ਪੈ ਜਾਂਦਾ ਹੈ। ਕਹਾਣੀ ਸਾਨੂੰ ਇਹ ਵੀ ਦੱਸਦੀ ਹੈ ਕਿ ਵਿਆਹ ਤੋਂ ਬਾਅਦ ਵੀ ਕੁੜੀਆਂ ਦੀ ਖਿੱਚ ਆਪਣੇ ਪੇਕੇ ਘਰ ਵੱਲ ਬਣੀ ਰਹਿੰਦੀ ਹੈ, ਪਰ ਉਹਨਾਂ ਨੂੰ ਇਸ ਗੱਲ ਦਾ ਵੀ ਅਹਿਸਾਸ ਹੁੰਦਾ ਹੈ ਕਿ ਉਹਨਾਂ ਨੇ ਆਪਣੇ ਭਰਾ ਭਰਜਾਈ ਦੇ ਘਰ ਕਿੰਨੀ ਕੁ ਦੇਰ ਰੁਕਣਾ ਹੈ। ਇਹ ਮਿੰਨੀ ਕਹਾਣੀ ਸਾਨੂੰ ਇਹ ਵੀ ਦੱਸਦੀ ਹੈ ਕਿ ਜਿੱਥੇ ਖੂਨ ਦੇ ਰਿਸ਼ਤੇ ਪਤਲੇ ਪੈ ਜਾਂਦੇ ਹਨ, ਉੱਥੇ ਦੋਸਤੀਆਂ ਵਜੋਂ ਕਈ ਸਮਾਜਿਕ ਰਿਸ਼ਤੇ ਵੀ ਪਰਿਵਾਰਕ ਬਣ ਜਾਂਦੇ ਹਨ, ਜਿਹੜੇ ਕਿ ਆਮ ਰਿਸ਼ਤਿਆਂ ਨਾਲੋਂ ਵੀ ਵਧੀਆ ਨਿਭਦੇ ਹਨ। ਤੇ ਆਓ ਫਿਰ ਹੁਣ ਸੁਣਦੇ ਹਾਂ ਮਿੰਨੀ ਕਹਾਣੀ ਪਾਣੀ ਤੋਂ ਵੀ ਪਤਲੇ।
ਮਿੰਨੀ ਕਹਾਣੀ ਹੈ ਪਾਣੀ ਤੋਂ ਵੀ ਪਤਲੇ। ਮਹਾਨਗਰ ਵਰਗੇ ਸ਼ਹਿਰ ਦੇ ਭੀੜ ਭੜੱਕੇ ਵਾਲੇ ਇਲਾਕੇ ਵਿੱਚ ਇੱਕ ਤੰਗ ਜਿਹੀ ਥਾਂ ਤੇ ਰਹਿੰਦੇ ਆਪਣੇ ਛੋਟੇ ਭਰਾ ਭਰਜਾਈ ਕੋਲ ਰਾਣੀ ਬੇਸ਼ੱਕ ਦੋ ਘੰਟੇ ਦਾ ਸਫ਼ਰ ਕਰਕੇ ਦੁਪਹਿਰ ਤੋਂ ਪਹਿਲਾਂ ਜਿਹੇ ਨੂੰ ਪਹੁੰਚ ਗਈ, ਪਰ ਭਾਬੀ ਦੇ ਪੁੱਛਣ ਤੇ ਦੀਦੀ ਰੋਟੀ ਤੋਂ ਇਨਕਾਰ ਕਰਦਿਆਂ ਭੁੱਖ ਲੱਗੀ ਹੋਣ ਦੇ ਬਾਵਜੂਦ ਵੀ ਨਹੀਂ, ਚਾਹ ਨਾਲ ਹੀ ਸਾਰ ਲਵਾਂਗੀ ਹੀ ਬੋਲ ਦਿੱਤਾ, ਤਾਂ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ। ਵੈਸੇ ਵੀ ਰਿਕਸ਼ੇ ਤੋਂ ਉਤਰਦਿਆਂ ਰਾਣੀ ਕੋਲ ਭਾਰੀ ਬੈਗ ਦੇਖ ਕੇ ਭਾਬੀ ਦੇ ਮੱਥੇ ਤੇ ਵੱਟ ਜਿਹਾ ਪੈ ਗਿਆ ਸੀ। ਕਿਤੇ ਕੁਝ ਦਿਨ ਲਈ ਰਹਿਣ ਹੀ ਨਾ ਆ ਗਈ ਹੋਵੇ। ਭਾਬੀ ਦੇ ਮਨ ਅੰਦਰ ਪੈਦਾ ਹੋਇਆ ਇਹ ਪ੍ਰਸ਼ਨ ਰਾਣੀ ਤੋਂ ਗੁੱਝਾ ਨਹੀਂ ਸੀ ਰਿਹਾ।
ਰਾਣੀ ਵੀ ਆਖਿਰ ਕੀ ਕਰੇ? ਉਸ ਦੇ ਵਿਆਹ ਨੂੰ ਅਜੇ ਸਾਲ ਵੀ ਨਹੀਂ ਸੀ ਹੋਇਆ ਕਿ ਪਹਿਲਾਂ ਮਾਂ ਤੁਰ ਗਈ ਤੇ ਪਿੱਛੇ ਬਾਪ। ਵੱਡਾ ਭਰਾ ਪਹਿਲਾਂ ਹੀ ਪਰਦੇਸੀ ਹੋ ਗਿਆ ਸੀ। ਇਹ ਛੋਟਾ ਬੇਸ਼ੱਕ ਸ਼ੁਰੂ ਤੋਂ ਹੀ ਖੁਸ਼ਕ ਸੁਭਾਅ ਦਾ ਸੀ, ਪਰ ਆਖਿਰ ਪੇਕਿਆਂ ਦਾ ਮੋਹ ਵੀ ਤਾਂ ਕੋਈ ਅਰਥ ਰੱਖਦਾ ਹੁੰਦਾ ਏ। ਰਾਣੀ ਇਸ ਤੋਂ ਪਹਿਲਾਂ ਵੀ ਕਦੇ-ਕਦੇ ਗੇੜਾ ਮਾਰਦੀ, ਪਰ ਉਹ ਇੱਕ ਦੋ ਘੰਟਿਆਂ ਬਾਅਦ ਵਾਪਸ ਮੁੜ ਜਾਂਦੀ। ਉਹ ਆਪਣੇ ਛੇ ਸੱਤ ਸਾਲ ਦੇ ਭਤੀਜੇ ਨੂੰ ਬਹੁਤ ਪਿਆਰ ਕਰਦੀ। ਉਸ ਵਾਸਤੇ ਜ਼ਰੂਰ ਕੁਝ ਨਾ ਕੁਝ ਲੈ ਕੇ ਆਉਂਦੀ। ਅੱਜ ਵੀ ਰਿਮੋਟ ਵਾਲੀ ਗੱਡੀ, ਵੱਡੀ ਕਾਰ ਲੈ ਕੇ ਆਈ ਸੀ, ਇਸ ਇਸ ਨਾਲ ਜਿਸ ਨਾਲ ਚਾਰ ਸਾਲ ਦੀ ਉਸ ਦੀ ਆਪਣੀ ਬੇਟੀ ਤੇ ਭਤੀਜਾ ਮਸਤੀ ਨਾਲ ਖੇਡਣ ਲੱਗ ਪਏ ਸਨ। ਅੱਜ ਛੁੱਟੀ ਦਾ ਦਿਨ ਸੀ, ਭਰਾ ਵੀ ਘਰ ਹੀ ਸੀ। ਮੇਰਾ ਬੜਾ ਬੜੇ ਥੋੜ੍ਹੇ ਦਿਨਾਂ ਨੂੰ ਇੱਧਰ ਦਾ ਚੱਕਰ ਲੱਗੂਗਾ। ਫੋਨ ਤੇ ਰਾਣੀ ਨੇ ਜਾਣਕਾਰੀ ਤਾਂ ਜ਼ਰੂਰ ਦਿੱਤੀ ਸੀ, ਪਰ ਅੱਜ ਇੰਜ ਅਚਾਨਕ ਆ ਜਾਣਾ ਭਰਾ ਭਰਜਾਈ ਨੂੰ ਕੁਝ ਅਜੀਬ ਜਿਹਾ ਲੱਗਾ। ਰਸੋਈ ਵਿੱਚ ਕੰਨ ਜੋੜ ਕੇ ਖੜਿਆਂ ਦੀ ਖੁਸਰ-ਫੁਸਰ ਇਸ ਗੱਲ ਦੀ ਸਪਸ਼ਟ ਸੰਕੇਤ ਦਿੰਦੀ ਨਜ਼ਰ ਆ ਰਹੀ ਸੀ। ਰੋਟੀ ਆਦਿ ਦਾ ਕੰਮ ਨਿਬੇੜਦੇ ਕਰਦੇ ਸ਼ਾਮ ਦੇ ਪੰਜ ਵੱਜ ਗਏ। ਅੱਛਾ ਰਾਜੇ, ਮੈਂ ਫਿਰ ਚੱਲੀ ਐਂ। ਕਿਉਂ, ਕਿੱਥੇ? ਪਤਾ ਨਹੀਂ ਕਿਸ ਤਰ੍ਹਾਂ ਜਲਦੀ ਜਲਦੀ ਭਾਬੀ ਦੇ ਮੂੰਹੋਂ ਇਕੱਠਿਆਂ ਹੀ ਇਹਨਾਂ ਇੱਕ ਇੱਕ ਸ਼ਬਦੀ ਦੇ ਸਵਾਲਾਂ ਦਾ ਉਚਾਰਨ ਹੋ ਗਿਆ। ਮੇਰੀ ਇੱਕ ਪੁਰਾਣੀ ਸਹੇਲੀ ਰਹਿੰਦੀ ਇੱਥੇ, ਉਹਦੇ ਦਿਓਰ ਦਾ ਵਿਆਹ ਏ। ਮੈਂ ਆਵਾਂ ਛੱਡ ਕੇ? ਭਰਾ ਵੱਲੋਂ ਕੀਤੇ ਸਵਾਲ ਵਿੱਚ ਵੀ ਕਾਹਲੀ ਦੀ ਕਮੀ ਨਹੀਂ ਸੀ। ਨਹੀਂ, ਰਾਣੀ ਨੇ ਕਿਹਾ, ਸਹੇਲੀ ਖੁਦ ਹੀ ਆ ਰਹੀ ਹੈ ਮੈਨੂੰ ਲਿਜਾਣ ਵਾਸਤੇ। ਰਾਣੀ ਉੱਠੀ, ਭਤੀਜੇ ਦੇ ਸਿਰ ਤੇ ਹੱਥ ਫੇਰਿਆ, ਸੱਜੇ ਹੱਥ ਵਿੱਚ ਬੈਗ ਤੇ ਖੱਬੇ ਨਾਲ ਕੁੜੀ ਦੇ ਉਂਗਲ ਫੜੀ, ਤੇਜ਼ੀ ਨਾਲ ਅੰਦਰੋਂ ਬਾਹਰ ਨਿਕਲ ਕੇ ਸੜਕ ਤੇ ਜਾ ਖੜ੍ਹੀ। ਧੰਨਵਾਦ।